ਲਓ ਜੀ, ਅੱਜ ਉੱਚ ਅਦਾਲਤ ਹਾਈ ਕੋਰਟ ਵੱਲੋਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਵੱਡੀ ਰਾਹਤ ਦਿੱਤੀ ਗਈ ਹੈ ਤੇ ਪੰਜਾਬ ਦੇ ਐਸਸੀ ਕਮਿਸ਼ਨ ਨੂੰ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੂੰ ਝਾੜ ਪਾਈ ਗਈ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਵੀ ਬਹੁਤ ਵੱਡੀ ਹੈ। ਡਿਬਰੂਗੜ੍ਹ ਜੇਲ੍ਹ 'ਚ ਬੰਦ MP ਅੰਮ੍ਰਿਤਪਾਲ ਸਿੰਘ ਨੂੰ ਪਰੋਲ ਤੇ ਰਿਹਾ ਕਰਨ ਸੰਬੰਧੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਕੀਤੇ ਨੇ ਤੇ ਉਹ ਕੀ ਹੁਕਮ ਜਾਰੀ ਕੀਤੇ ਨੇ, ਇਹਦੇ ਸੰਬੰਧੀ ਵੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੇ ਪਹਿਲੀ ਵਾਰ ਚਾਰ ਸਾਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਵਿਰੋਧੀ ਪਾਰਟੀਆਂ ਦੇ ਪ੍ਰਧਾਨ ਨੇ, ਬੀਜੇਪੀ ਦੇ ਸੁਨੀਲ ਜਾਖੜ, ਅਕਾਲੀ ਦਲ ਦੇ ਸੁਖਬੀਰ ਬਾਦਲ ਤੇ ਰਾਜਾ ਵੜਿੰਗ ਨੂੰ ਸੱਦਾ ਪੱਤਰ ਦਿੱਤਾ ਹੈ। ਕਾਹਦੇ ਵਾਸਤੇ ਦਿੱਤਾ ਹੈ, ਇਹਦੇ ਤੇ ਵੀ ਅੱਗੇ ਚਰਚਾ ਕਰਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਮਿੱਤਰ ਪਿਆਰਿਓ, ਰਾਜੇ ਵੜਿੰਗ ਦਾ ਮੁੱਦਾ ਬਹੁਤ ਛਾਇਆ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰਾਜਾ ਵੜਿੰਗ ਨੇ ਜਦੋਂ ਇੱਕ ਸਾਬਕਾ ਜਿਹੜੇ ਮੰਤਰੀ ਬੂਟਾ ਸਿੰਘ ਬਾਰੇ ਬੜਾ ਇੱਕ ਭੱਦਾ ਬਿਆਨ ਦਿੱਤਾ, ਉਹਨਾਂ ਦੀ ਜਾਤ ਦਾ ਨਾਂ ਲੈ ਕੇ ਤੇ ਕਾਲਾ ਜਿਹਾ ਕਿਹਾ ਉਹਨਾਂ ਨੂੰ, ਤਾਂ ਉਸ ਤੋਂ ਬਾਅਦ ਜਿੰਨਾ ਵੱਡਾ ਵਿਵਾਦ ਭਖਿਆ, ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਪਰਚਾ ਦਰਜ ਹੋਇਆ। ਫਿਰ ਐਸਸੀ ਕਮਿਸ਼ਨ ਨੇ ਰਾਜਾ ਵੜਿੰਗ ਨੂੰ ਖਿੱਚ ਲਿਆ ਤੇ ਬਾਰ-ਬਾਰ ਤਲਬ ਕਰਨ ਬਾਰੇ ਕਿਹਾ। ਉਸ ਤੋਂ ਬਾਅਦ ਰਾਜਾ ਵੜਿੰਗ ਹਾਈ ਕੋਰਟ ਚਲਾ ਗਿਆ ਤੇ ਹਾਈ ਕੋਰਟ ਯਾਨੀ ਕਿ ਉੱਚ ਅਦਾਲਤ ਨੇ ਅੱਜ ਰਾਜਾ ਵੜਿੰਗ ਨੂੰ ਵੱਡੀ ਰਾਹਤ ਦਿੱਤੀ ਹੈ, ਵੱਡੇ ਹੁਕਮ ਜਾਰੀ ਕੀਤੇ ਨੇ ਤੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਹੈ ਜਸਵੀਰ ਸਿੰਘ ਗੜ੍ਹੀ, ਉਹਨਾਂ ਨੂੰ ਝਾੜ ਪਾਈ ਹੈ ਤੇ ਕਿਹਾ ਕਿ ਜਦੋਂ ਇੱਕ ਪਾਸੇ ਐਫ ਆਈ ਆਰ ਪਰਚਾ ਰਾਜਾ ਵੜਿੰਗ ਤੇ ਦਰਜ ਹੈ, ਪੁਲਿਸ ਕਾਰਵਾਈ ਕਰ ਰਹੀ ਹੈ, ਤਾਂ ਫਿਰ ਐਸਸੀ ਕਮਿਸ਼ਨ ਇਹ ਸਾਰਾ ਕੁਝ ਕਿਉਂ ਕਰ ਰਿਹਾ ਹੈ, ਉਹਨੂੰ ਦਖਲ ਨਹੀਂ ਦੇਣਾ ਚਾਹੀਦਾ। ਅਸਲ ਦੇ ਵਿੱਚ ਰਾਜਾ ਵੜਿੰਗ ਹਾਈ ਕੋਰਟ 'ਚ ਚਲਿਆ ਗਿਆ ਸੀ। ਉੱਥੇ ਜਾ ਕੇ ਹਾਈ ਕੋਰਟ 'ਚ ਉਹਨਾਂ ਨੇ ਕਿਹਾ ਵੀ ਦੇਖੋ, ਮੇਰੇ ਉੱਪਰ ਪਰਚਾ ਦਰਜ ਕੀਤਾ ਜਾ ਚੁੱਕਾ ਹੈ, ਪੁਲਿਸ ਜਿਹੜੀ ਆ ਉਹ ਆਪਣੀ ਪੜਤਾਲ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਹੈ ਜਸਵੀਰ ਸਿੰਘ ਗੜ੍ਹੀ, ਉਹ ਮੈਨੂੰ ਜਾਣਬੁੱਝ ਕੇ ਸਿਆਸੀ ਰੰਜਿਸ਼ ਕੱਢਣ ਦੇ ਲਈ ਪਰੇਸ਼ਾਨ ਕਰ ਰਿਹਾ। ਤਾਂ ਇਹ ਸਾਰੀ ਪਟੀਸ਼ਨ ਸੁਣਨ ਤੋਂ ਬਾਅਦ ਹਾਈ ਕੋਰਟ ਨੇ ਹੁਕਮ ਜਾਰੀ ਕੀਤੇ ਨੇ, ਰਾਜਾ ਵੜਿੰਗ ਨੂੰ ਰਾਹਤ ਦਿੱਤੀ ਹੈ, ਐਸਸੀ ਵਿੰਗ ਨੂੰ ਝਾੜ ਪਾਈ ਹੈ। ਇੱਥੇ ਜ਼ਿਕਰਯੋਗ ਇਹ ਹੈ ਕਿ ਰਾਜਾ ਵੜਿੰਗ ਨੂੰ ਪਿਛਲੇ ਦਿਨੀ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਹੈ ਉਹਨਾਂ ਨੇ ਸਖਤ ਕਾਰਵਾਈ ਕਰਨ ਦੇ ਲਈ ਕਿਹਾ ਸੀ। ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਜਾ ਵੜਿੰਗ ਨੇ ਹਾਈ ਕੋਰਟ ਦੇ ਵਿੱਚ ਇਹ ਕਿਹਾ ਕਿ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਉਹ ਸਿਆਸੀ ਰੰਜਿਸ਼ ਮੇਰੇ ਨਾਲ ਕੱਢ ਰਹੇ ਆ। ਤੇ ਆਪਾਂ ਹੁਣ ਗੱਲ ਇਹ ਕਰਨੀ ਹੈ ਵੀ ਕੀ ਇਹ ਗੱਲ ਸੱਚ ਹੋ ਸਕਦੀ ਹੈ? ਮਿੱਤਰੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਅੱਗੇ ਤੁਸੀਂ ਆਪੇ ਨਿਚੋੜ ਕੱਢ ਲਿਓ।
ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਜਸਵੀਰ ਸਿੰਘ ਗੜੀ, ਉਹ ਪਹਿਲਾਂ ਇੱਕ ਹੋਰ ਸਿਆਸੀ ਪਾਰਟੀ 'ਚ ਹੁੰਦੇ ਸੀ, ਬਾਅਦ 'ਚ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਚੇਅਰਮੈਨ ਲਾਇਆ। ਤਾਂ ਰਾਜਾ ਵੜਿੰਗ ਜਿਹੜੀ ਇਹ ਗੱਲ ਹਾਈ ਕੋਰਟ ਜਾ ਕੇ ਕਹਿ ਰਿਹਾ, ਕਾਫੀ ਲੋਕਾਂ ਨੂੰ ਇਹ ਠੀਕ ਲੱਗ ਰਹੀ ਹੈ, ਕਿਉਂਕਿ ਐਸਸੀ ਕਮਿਸ਼ਨ ਦਾ ਕੰਮ ਭਾਵੇਂ ਜਿਹੜੇ ਐਸਸੀ ਭਾਈਚਾਰੇ ਦੇ ਹੱਕ ਹਕੂਕ ਹੈ ਉਹਨਾਂ ਨੂੰ ਸੁਰੱਖਿਅਤ ਕਰਨਾ ਹੈ, ਪਰ ਜਿੰਨਾ ਦਖਲ ਐਸਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਰਾਜਾ ਵੜਿੰਗ ਦੇ ਕੇਸ 'ਚ ਦਿੱਤਾ ਹੈ, ਇੰਨਾ ਸ਼ਾਇਦ ਕਿਸੇ ਹੋਰ 'ਚ ਨਹੀਂ ਦਿੱਤਾ। ਮਤਲਬ ਰਾਜਾ ਵੜਿੰਗ ਦੇ ਕੇਸ 'ਚ ਐਸਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਜਿਵੇਂ ਪੁਲਿਸ ਅਫਸਰਾਂ ਨੂੰ ਬਾਰ-ਬਾਰ ਬੁਲਾ ਕੇ ਔਰ ਉਹਨਾਂ ਨੂੰ ਬਾਰ-ਬਾਰ ਹਦਾਇਤਾਂ ਕੀਤੀਆਂ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ, ਮੈਂ ਇੱਕ ਹਫ਼ਤੇ ਦਾ ਅਲਟੀਮੇਟਮ ਦਿੰਨਾ। ਤਾਂ ਇਹਨਾਂ ਗੱਲਾਂ ਤੋਂ ਹਾਈ ਕੋਰਟ ਨੂੰ ਵੀ ਲੱਗਿਆ ਵੀ ਐਸਸੀ ਕਮਿਸ਼ਨ ਜਿਹੜਾ ਉਹ ਨਜਾਇਜ਼ ਦਖਲਅੰਦਾਜ਼ੀ ਕਰ ਰਿਹਾ ਤੇ ਰਾਜੇ ਵੜਿੰਗ ਦੀ ਗੱਲ ਇੱਕ ਤਰ੍ਹਾਂ ਨਾਲ ਹਾਈ ਕੋਰਟ ਨੇ ਸਹੀ ਸਾਬਤ ਕੀਤੀ ਹੈ। ਜੇ ਤੇ ਹਾਈ ਕੋਰਟ ਰਾਜਾ ਵੜਿੰਗ ਦੀ ਪਟੀਸ਼ਨ ਖਾਰਜ ਕਰ ਦਿੰਦੀ ਤੇ ਕਹਿੰਦੀ ਕਿ ਐਸਸੀ ਕਮਿਸ਼ਨ ਆਪਦੇ ਹਿਸਾਬ ਨਾਲ ਇਹ ਕੰਮ ਕਰ ਸਕਦਾ ਹੈ, ਫਿਰ ਤਾਂ ਗੱਲ ਵੱਖਰੀ ਸੀ। ਪਰ ਹੁਣ ਤਾਂ ਰਾਜਾ ਵੜਿੰਗ ਦੀ ਪਟੀਸ਼ਨ ਤੇ ਉਲਟਾ ਐਸਸੀ ਕਮਿਸ਼ਨ ਨੂੰ ਕਿਹਾ ਕਿ ਤੁਸੀਂ ਨਜਾਇਜ਼ ਦਖਲਅੰਦਾਜ਼ੀ ਬੰਦ ਕਰੋ। ਇਹਦਾ ਮਤਲਬ ਵੀ ਫਿਰ ਜਿਹੜਾ ਐਸਸੀ ਕਮਿਸ਼ਨ ਹੈ ਉਹ ਸਿਆਸੀ ਤੌਰ ਤੇ ਦਖਲਅੰਦਾਜ਼ੀ ਕਰ ਰਿਹਾ ਸੀ। ਦੇਖੋ, ਇਹ ਵੀ ਇੱਕ ਵੱਡਾ ਸਵਾਲ ਹੈ। ਮੈਨੂੰ ਲੱਗਦਾ ਇਹ ਜਿਹੜੇ ਕਮਿਸ਼ਨ ਨੇ, ਐਸਸੀ ਕਮਿਸ਼ਨ ਹੋ ਗਿਆ ਜਾਂ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਹੋ ਗਿਆ ਜਾਂ ਮਹਿਲਾ ਜਿਹੜਾ ਵਿੰਗ ਦਾ ਕਮਿਸ਼ਨ ਹੋ ਗਿਆ, ਵੂਮਨ ਕਮਿਸ਼ਨ ਹੋ ਗਿਆ, ਉਹਨਾਂ ਸਾਰਿਆਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਲਾਉਣ ਦੀ ਇਜਾਜ਼ਤ ਸਰਕਾਰ ਕੋਲ ਐ ਨਹੀਂ ਹੋਣੀ ਚਾਹੀਦੀ ਵੀ ਉਹ ਆਪਦੀ ਪਾਰਟੀ ਦਾ ਜਿਹੜਾ ਮਰਜ਼ੀ ਬੰਦਾ ਬਿਠਾ ਦੇਣ। ਇਹਦਾ ਵੀ ਬਕਾਇਦਾ ਇੱਕ ਯੋਗਤਾ, ਬਕਾਇਦਾ ਇੱਕ ਪੈਮਾਨਾ ਹੋਣਾ ਚਾਹੀਦਾ ਤੇ ਚਹੇਤਿਆਂ ਨੂੰ ਲਾਉਣ ਵਾਲਾ ਜਿਹੜਾ ਤਰੀਕਾ ਉਹ ਬਿਲਕੁਲ ਬੰਦ ਹੋਣਾ ਚਾਹੀਦਾ। ਹੋਣਾ ਇਹ ਚਾਹੀਦਾ ਕਿ ਇਹਦੇ ਲਈ ਵੀ ਕੋਈ ਜਾਂ ਤੇ ਵੋਟਾਂ ਪੈਣ ਤੇ ਜਾਂ ਫਿਰ ਇਹਦੇ ਵਾਸਤੇ ਕੋਈ ਯੋਗਤਾ ਦਾ ਟੈਸਟ ਹੋਣਾ ਚਾਹੀਦਾ। ਇਹ ਜਿੱਦਾਂ ਇਹ ਲਾਇਆ ਜਾਂਦਾ ਹੈ ਤਰੀਕਾ ਹੀ ਮੈਨੂੰ ਠੀਕ ਨਹੀਂ ਲੱਗਦਾ, ਕਿਉਂਕਿ ਜਦੋਂ ਕੋਈ ਵੀ ਸਿਆਸੀ ਪਾਰਟੀ ਆਪਣੀ ਮਨਮਰਜ਼ੀ ਦੇ ਬੰਦਿਆਂ ਨੂੰ ਬਿਠਾਉਂਦੀ ਹੈ ਤਾਂ ਫਿਰ ਉਹ ਉਸ ਪਾਰਟੀ ਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਤਾਂ ਕਰਨਗੇ। ਹੁਣ ਤੁਸੀਂ ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਮਨੁੱਖੀ ਅਧਿਕਾਰ ਕਮਿਸ਼ਨ ਦਾ ਚੇਅਰਮੈਨ ਲਾਇਆ ਜਤਿੰਦਰ ਸਿੰਘ ਸ਼ੰਟੀ ਨੂੰ, ਔਰ ਉਹ ਦਿੱਲੀ ਦਾ ਰਹਿਣ ਵਾਲਾ, ਉਹਨੂੰ ਜਦੋਂ ਹੁਣ ਪੰਜਾਬ 'ਚ ਲਾਇਆ ਤਾਂ ਇਸ ਮੁੱਦੇ ਤੇ ਵੀ ਵੱਡੀ ਚਰਚਾ, ਵੱਡਾ ਰੌਲਾ। ਹੁਣ ਇਹ ਸਾਰੇ ਕੁਝ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਦੂਜੀ ਵੱਡੀ ਖਬਰ MP ਅੰਮ੍ਰਿਤਪਾਲ ਸਿੰਘ ਬਾਰੇ ਆ ਰਹੀ ਹੈ। MP ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ ਹਾਈ ਕੋਰਟ 'ਚ ਪਾਈ ਸੀ ਕਿ ਜਿਹੜਾ ਪਾਰਲੀਮੈਂਟ ਦਾ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਸੈਸ਼ਨ ਚੱਲਣਾ ਹੈ, ਮੈਨੂੰ ਉਹਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਪਟੀਸ਼ਨ M P ਅੰਮ੍ਰਿਤਪਾਲ ਹੋਰਾਂ ਨੇ ਪਾਈ ਸੀ ਤੇ ਹਾਈ ਕੋਰਟ ਨੇ ਅੱਜ ਉਹਦੇ ਉੱਪਰ ਹੁਕਮ ਸੁਣਾਇਆ, ਪੰਜਾਬ ਸਰਕਾਰ ਨੂੰ ਕਿਹਾ, D C ਨੂੰ ਕਿਹਾ ਕਿ ਤੁਸੀਂ ਇਹਦੇ ਉੱਪਰ ਫੈਸਲਾ ਇੱਕ ਹਫ਼ਤੇ ਦੇ ਵਿੱਚ ਵਿੱਚ ਲਓ ਤੇ ਜਵਾਬ ਦਿਓ। ਹੁਣ ਗੇਂਦ ਪੰਜਾਬ ਸਰਕਾਰ ਦੇ ਪਾਲੇ 'ਚ ਹੈ। ਵੇਖਣਾ ਇਹ ਆ ਕਿ ਕੀ ਪੰਜਾਬ ਸਰਕਾਰ ਜਾਂ ਜਿਹੜੇ D C ਸਾਹਿਬ ਨੂੰ ਹੁਕਮ ਗਏ ਨੇ, ਕਿ ਉਹ ਅੰਮ੍ਰਿਤਪਾਲ ਨੂੰ ਪਾਰਲੀਮੈਂਟ 'ਚ ਸ਼ਾਮਲ ਹੋਣ ਦੀ ਇਜਾਜ਼ਤ ਦੇਣਗੇ ਜਾਂ ਨਹੀਂ ਦੇਣਗੇ। ਕਾਨੂੰਨ ਕੀ ਕਹਿੰਦਾ? ਇਹੀ ਜਿਹੜਾ N S A ਅੰਮ੍ਰਿਤਪਾਲ ਹੋਰਾਂ ਤੇ ਲੱਗਾ, ਇਹੀ ਜਿਹੜੇ ਇੰਜੀਨੀਅਰ ਰਾਸ਼ਦ ਨੇ, ਜਿਹੜੇ ਜੰਮੂ ਕਸ਼ਮੀਰ ਦੇ ਵਿੱਚੋਂ M P ਨੇ, ਇਹੀ ਰਾਸ਼ਦ ਤੇ ਵੀ ਲੱਗਾ। ਪਰ ਰਾਸ਼ਦ ਨੇ ਪਰੋਲ ਮੰਗੀ ਸੀ ਤੇ ਪਿਛਲਾ ਜਦੋਂ ਸੈਸ਼ਨ ਚੱਲਿਆ ਪਾਰਲੀਮੈਂਟ ਦਾ, ਤਾਂ ਰਾਸ਼ਦ ਨੂੰ ਪਰੋਲ ਦਿੱਤੀ ਗਈ ਸੀ ਤੇ ਰਾਸ਼ਦ ਫਿਰ ਪਾਰਲੀਮੈਂਟ ਦੇ ਵਿੱਚ ਸ਼ਾਮਲ ਵੀ ਹੋਇਆ ਸੀ। ਇਸੇ ਤਰ੍ਹਾਂ ਪਰੋਲ ਤਾਂ ਫਿਰ ਅੰਮ੍ਰਿਤਪਾਲ ਨੂੰ ਵੀ ਦਿੱਤੀ ਜਾ ਸਕਦੀ ਹੈ, ਪਰ ਸਵਾਲ ਇਹ ਆ ਕਿ ਉਹ ਮਿਲੇਗੀ ਕਿ ਨਹੀਂ ਮਿਲੇਗੀ। ਦੇਖੋ, ਜਿਹੜੇ ਹਿਊਮਨ ਰਾਈਟਸ ਨੇ, ਮਨੁੱਖੀ ਅਧਿਕਾਰ ਨੇ, ਉਹ ਹਰ ਇੱਕ ਦੇ ਬਰਾਬਰ ਨੇ, ਚਾਹੇ ਉਹ ਕੋਈ ਵੀ ਹੈ, ਕਿਸੇ ਧਰਮ, ਕਿਸੇ ਜਾਤ, ਕਿਸੇ ਨਸਲ, ਕਿਸੇ ਲਿੰਗ ਦਾ ਹੈ, ਉਹਦੇ ਮਨੁੱਖੀ ਅਧਿਕਾਰ ਸੇਮ ਨੇ। ਮਨੁੱਖੀ ਅਧਿਕਾਰਾਂ ਦੀ ਜਦੋਂ ਹਾਨੀ ਹੁੰਦੀ ਹੈ ਜਾਂ ਮਨੁੱਖੀ ਅਧਿਕਾਰਾਂ ਦਾ ਕਤਲ ਹੁੰਦਾ ਹੈ, ਤਾਂ ਇਹਨੂੰ ਐ ਨਹੀਂ ਸਮਝਣਾ ਚਾਹੀਦਾ ਵੀ ਇਹ ਤਾਂ ਇੱਕ ਬੰਦੇ ਦਾ, ਆਪਾਂ ਨੂੰ ਕੀ ਹੈ। ਸਿੱਧੀ ਸਾਫ਼ ਗੱਲ ਹੈ, ਜਦੋਂ ਮਨੁੱਖੀ ਅਧਿਕਾਰਾਂ ਦਾ ਕਤਲ ਹੋਣ ਲੱਗ ਪੈਂਦਾ ਤੇ ਪਤਾ ਨਹੀਂ ਕਦੋਂ ਤੁਹਾਡਾ ਜਾਂ ਮੇਰਾ ਵੀ ਮਨੁੱਖੀ ਅਧਿਕਾਰ ਕਤਲ ਹੋਣ ਲੱਗ ਪੈਣਾ। ਇਸ ਕਰਕੇ ਅੰਮ੍ਰਿਤਪਾਲ ਦੇ ਵੀ ਮਨੁੱਖੀ ਅਧਿਕਾਰ ਹਨ ਔਰ ਉਹਦੇ ਬਾਰੇ ਸਰਕਾਰ ਨੂੰ ਗੰਭੀਰਤਾ ਨਾਲ ਵਿਚਾਰਨਾ ਪਵੇਗਾ, ਕਿਉਂਕਿ ਹੁਣ ਹਾਈ ਕੋਰਟ ਨੇ ਸਰਕਾਰ ਨੂੰ ਇੱਕ ਹਫ਼ਤੇ ਦੇ ਵਿੱਚ ਫੈਸਲਾ ਲੈਣ ਲਈ ਕਿਹਾ। ਪਿਛਲੀ ਵਾਰ ਵੀ ਅੰਮ੍ਰਿਤਪਾਲ ਨੇ ਪਰੋਲ ਮੰਗੀ ਸੀ, ਪਰ ਉਦੋਂ ਪਰੋਲ ਨਹੀਂ ਸੀ ਦਿੱਤੀ ਗਈ, ਬਲਕਿ ਇਹ ਕਿਹਾ ਗਿਆ ਸੀਗਾ ਕਿ ਅਸੀਂ ਇਹਨਾਂ ਨੂੰ ਅਜੇ ਕਈ ਕਾਰਨਾਂ ਕਰਕੇ ਪਰੋਲ ਨਹੀਂ ਦੇ ਸਕਦੇ। ਹੁਣ ਤੀਜੀ ਵੱਡੀ ਖਬਰ ਹੈ, ਪਹਿਲੀ ਵਾਰ ਭਗਵੰਤ ਮਾਨ ਸਰਕਾਰ ਨੇ ਵਿਰੋਧੀ ਪਾਰਟੀਆਂ ਸੁਖਬੀਰ ਬਾਦਲ ਨੂੰ, ਰਾਜਾ ਵੜਿੰਗ ਨੂੰ ਤੇ ਜਿਹੜੇ ਸੁਨੀਲ ਜਾਖੜ ਹੈ, ਉਹਨਾਂ ਨੂੰ ਸੱਦਾ ਦਿੱਤਾ ਹੈ। ਸੱਦਾ ਕਾਹਦੇ ਲਈ ਦਿੱਤਾ ਹੈ? ਸੱਦਾ ਪਿਆਰਿਓ ਦਿੱਤਾ ਹੈ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸਮਾਗਮ ਕੀਤਾ ਜਾ ਰਿਹਾ ਹੈ, ਉਹਦੇ 'ਚ ਸ਼ਾਮਲ ਹੋਣ ਦੇ ਲਈ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਇਕੱਲੇ ਨਹੀਂ ਮਨਾਵਾਂਗੇ, ਅਸੀਂ ਸਾਰੇ ਰਲ ਕੇ ਮਨਾਵਾਂਗੇ। ਪਰ ਇੱਥੇ ਵੱਡਾ ਸਵਾਲ ਹੁਣ ਖੜਾ ਹੋ ਗਿਆ, ਪੇਚਾ ਪਵੇਗਾ। ਹੁਣ ਸਿਆਸੀ ਪਾਰਟੀਆਂ ਪੰਜਾਬ 'ਚ ਇਕੱਲੇ ਸੁਖਬੀਰ ਬਾਦਲ ਦੀ ਜਾਂ ਰਾਜਾ ਵੜਿੰਗ ਜਾਂ ਸੁਨੀਲ ਜਾਖੜ ਦੀ ਤਾਂ ਹੈ ਨਹੀਂ। ਸਿਆਸੀ ਪਾਰਟੀਆਂ 'ਚ ਤਾਂ ਫਿਰ ਜਿਹੜੇ ਸਿਮਰਨਜੀਤ ਮਾਨ, ਉਹਨਾਂ ਦੀ ਵੀ ਪਾਰਟੀ ਹੈ, ਫਿਰ ਜਿਹੜੇ ਅੰਮ੍ਰਿਤਪਾਲ ਸਿੰਘ ਆ, ਉਹਨਾਂ ਦੀ ਵੀ ਪਾਰਟੀ ਹੈ, ਫਿਰ ਸੀਪੀਆਈ ਵੀ ਆ, ਫਿਰ ਸੀਪੀਐਮ ਵੀ ਆ, ਫਿਰ ਬਹੁਜਨ ਸਮਾਜ ਪਾਰਟੀ ਵੀ ਹੈ, ਫਿਰ ਸੀਪੀਆਈ ਐਮਐਲ ਨਿਊ ਡੈਮੋਕ੍ਰੇਸੀ ਵੀ ਹੈ, ਫਿਰ ਕਿੰਨੀਆਂ ਹੀ ਹੋਰ ਪਾਰਟੀਆਂ ਨੇ ਜਿਹੜੀਆਂ ਇਲੈਕਸ਼ਨ ਲੜਦੀਆਂ ਨੇ, ਪਰ ਸਿਰਫ ਤਿੰਨਾਂ ਨੂੰ ਸੱਦਾ ਦੇਣਾ, ਇਹ ਫਿਰ ਸਵਾਲ ਖੜ੍ਹੇ ਕਰਾਏਗਾ। ਭਗਵੰਤ ਮਾਨ ਸਰਕਾਰ ਨੂੰ ਇਹਦੇ ਤੇ ਜਵਾਬਦੇਹ ਵੀ ਹੋਣਾ ਪਵੇਗਾ। ਤੁਸੀਂ ਇਹਨਾਂ ਮੁੱਦਿਆਂ ਦੇ ਉੱਪਰ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਔਰ ਅੱਜ ਫੇਰ ਬੀਤੇ ਕੱਲ੍ਹ ਦੋ ਖਬਰਾਂ ਐਨਕਾਊਂਟਰ ਦੀਆਂ ਆਈਆਂ। ਪੰਜਾਬ ਪੁਲਿਸ ਨੇ ਇੱਕ ਐਨਕਾਊਂਟਰ ਫਿਰੋਜ਼ਪੁਰ 'ਚ ਔਰ ਇੱਕ ਅੰਮ੍ਰਿਤਸਰ 'ਚ ਕੀਤਾ, ਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੁਲਿਸ ਨੇ ਐਨਕਾਊਂਟਰ ਕੀਤਾ, ਉਹਦੇ 'ਚ ਇੱਕ ਮੁੰਡੇ ਦੀ ਜਾਨ ਵੀ ਗਈ ਹੈ। ਪੁਲਿਸ ਨੇ ਕਿਹਾ ਵੀ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਇਹ ਬਦਮਾਸ਼ ਸੀਗੇ, ਭਜਾ ਰਹੇ ਸੀ, ਸਾਡੇ ਤੇ ਫਾਇਰ ਕੀਤਾ, ਫਿਰ ਅਸੀਂ ਫਾਇਰ ਕੀਤਾ ਤੇ ਜਾਨ ਚਲੀ ਗਈ। ਪਰ ਲੋਕ ਅਕਸਰ ਇਹ ਕਹਿੰਦੇ ਨੇ ਕਿ ਪੁਲਿਸ ਦੀ ਕਹਾਣੀ ਜਿਹੜੀ ਆ ਉਹ ਮੰਨਣਯੋਗ ਨਹੀਂ ਹੁੰਦੀ। ਹੁਣ ਸੱਚ ਕੀ ਆ ਇਹ ਇਹ ਨਹੀਂ ਆਪਾਂ ਨੂੰ ਪਤਾ। ਇੱਕ ਐਨਕਾਊਂਟਰ ਫਿਰੋਜ਼ਪੁਰ ਪੁਲਿਸ ਨੇ ਕੀਤਾ ਕੱਲ੍ਹ, ਜਿਹਦੇ 'ਚ ਉਹਨਾਂ ਨੇ ਜਿਹੜਾ ਆਰਐਸਐਸ ਦਾ ਪੁੱਤਰ, ਆਰਐਸਐਸ ਦੇ ਆਗੂ ਦਾ ਪੁੱਤਰ ਮਾਰਿਆ ਸੀ ਪਿਛਲੇ ਦਿਨੀਂ, ਉਹਦੇ ਨਾਲ ਸੰਬੰਧਿਤ ਇੱਕ ਤੀਜਾ ਵਿਅਕਤੀ ਐਨਕਾਊਂਟਰ ਕਰਕੇ ਗ੍ਰਿਫਤਾਰ ਕੀਤਾ। ਹੁਣ ਅੱਜ ਫੇਰ ਇੱਕ ਪੁਲਿਸ ਐਨਕਾਊਂਟਰ ਦੀ ਖਬਰ ਆਈ ਹੈ। ਸਵਾਲ ਇੱਥੇ ਫਿਰ ਵੱਡਾ ਹੋ ਗਿਆ ਵੀ ਕੀ ਪੰਜਾਬ ਦੇ ਵਿੱਚ ਲਗਾਤਾਰ ਪੁਲਿਸ ਐਨਕਾਊਂਟਰ ਇਸੇ ਤਰ੍ਹਾਂ ਚੱਲਣਗੇ ਜਾਂ ਰੁਕਣਗੇ? ਅੱਜ ਪੰਜਾਬ ਦੇ ਜਿਹੜੇ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ, ਉਹਨਾਂ ਨੇ ਕਿਹਾ ਵੀ ਜਾਂ ਤੇ ਗੈਂਗਸਟਰ ਪੰਜਾਬ ਛੱਡ ਜਾਣ ਤੇ ਜਾਂ ਅਸੀਂ ਸਫਾਇਆ ਕਰਾਂਗੇ। ਹੁਣ ਸਫਾਇਆ ਕਾਨੂੰਨੀ ਤਰੀਕੇ ਨਾਲ ਕੀਤਾ ਜਾਊ ਕਿ ਗੈਰ ਕਾਨੂੰਨੀ, ਇਹ ਆਉਣ ਵਾਲਾ ਸੀਨ ਵੇਖਣ ਵਾਲਾ ਹੋਏਗਾ। ਇਹ ਗੱਲ ਠੀਕ ਹੈ ਕਿ ਪੰਜਾਬ 'ਚੋਂ ਨਸ਼ਾ ਤੇ ਜਿਹੜੀ ਬਦਮਾਸ਼ੀ ਆ ਇਹਨੂੰ ਰੋਕ ਤਾਂ ਲਾਉਣੀ ਚਾਹੀਦੀ ਹੈ, ਪਰ ਇਹਦੇ ਕਾਰਨ ਵੀ ਲੱਭਣੇ ਚਾਹੀਦੇ ਆ ਨਾ ਵੀ ਪੈਦਾ ਕਿਹਨੇ ਕੀਤਾ, ਪੈਦਾ ਕਿਵੇਂ ਹੋਇਆ, ਵਧਾਇਆ ਫੁਲਾਇਆ ਕਿਹਨੇ ਹੈ, ਇਹ ਵੀ ਤਾਂ ਵੇਖਣਾ ਚਾਹੀਦਾ ਨਾ। ਪੰਜਾਬ ਸਰਕਾਰ ਜਾਂ ਪਿਛਲੀਆਂ ਜਿਹੜੀਆਂ ਸਿਆਸਤਾਂ ਪੰਜਾਬ 'ਚ ਚੱਲੀਆਂ, ਉਹਨਾਂ ਸਾਰਿਆਂ ਦੀ ਦੇਣ ਆ ਨਸ਼ਾ, ਉਹਨਾਂ ਸਾਰਿਆਂ ਦੀ ਦੇਣ ਆ ਗੈਂਗਸਟਰਪੁਣਾ। ਚੰਗੇ ਭਲੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਨੇ ਇਸ ਰਾਹ ਤੇ ਤੋਰਿਆ, ਆਪਣੇ ਆਪ ਕੋਈ ਨਹੀਂ ਤੁਰਿਆ। ਤੇ ਅਗਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੱਡਾ ਪੇਚਾ ਹੋਰ ਅੱਗੇ ਵਧ ਗਿਆ। ਤੇ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡਾ ਜਵਾਬ ਦਿੱਤਾ। ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲ ਤਖਤ ਦੇ ਜਥੇਦਾਰ ਤੇ ਟਿੱਪਣੀ ਕੀਤੀ ਸੀ ਤੇ ਅੱਜ ਜਥੇਦਾਰ ਨੇ ਜਵਾਬ ਦਿੱਤਾ। ਮਾਮਲਾ ਕੀ ਹੈ? ਪਿਛਲੇ ਦਿਨੀਂ ਇੱਕ ਸਮਾਗਮ ਹੋਇਆ ਸੀ ਅਨੰਦਪੁਰ ਸਾਹਿਬ ਦੇ ਵਿੱਚ ਤੇ ਉੱਥੇ ਕੁਝ ਬੇਨਿਯਮੀਆਂ ਅਕਾਲ ਤਖਤ ਸਾਹਿਬ ਨੂੰ ਲੱਗੀਆਂ, ਤਾਂ ਉਹਨਾਂ ਨੇ ਭਗਵੰਤ ਮਾਨ ਸਾਹਿਬ ਦੇ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੂੰ ਤਲਬ ਕਰ ਲਿਆ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਕਿਹਾ ਵੀ ਜਿਹੜੇ ਆਪ ਮਰਿਆਦਾ ਦੇ ਅਨੁਸਾਰ ਲੱਗੇ ਹੀ ਨਹੀਂ ਤੇ ਚੱਲਦੇ ਹੀ ਨਹੀਂ, ਉਹ ਸਾਨੂੰ ਤਲਬ ਕਿਵੇਂ ਕਰ ਸਕਦੇ ਆ, ਉਹ ਉਹ ਸਾਨੂੰ ਸਵਾਲ ਕਿਵੇਂ ਕਰ ਸਕਦੇ ਆ। ਤਾਂ ਉਸ ਤੋਂ ਬਾਅਦ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਹ ਕਿਹਾ, ਉਹ ਕਹਿੰਦੇ ਕਿ ਅਸੀਂ ਸਿੱਖ ਪੰਥ ਨੂੰ ਜਵਾਬਦੇਹ ਹਾਂ, ਭਗਵੰਤ ਮਾਨ ਨੂੰ ਨਹੀਂ। ਦੂਜੀ ਗੱਲ ਉਹਨਾਂ ਨੇ ਕਹੀ ਕਿ ਜਿਹੜਾ ਵਿਅਕਤੀ ਦੀ ਆਪ ਦਾੜ੍ਹੀ ਕੱਟੀ ਆ, ਵਾਲ ਕੱਟੇ ਨੇ, ਉਹ ਸਾਨੂੰ ਕਿਵੇਂ ਸਵਾਲ ਕਰ ਸਕਦਾ, ਚੈਲੰਜ ਕਰ ਸਕਦਾ? ਇਸ ਤਰ੍ਹਾਂ ਦੀਆਂ ਗੱਲਾਂ ਅੱਜ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਹੀਆਂ ਨੇ। ਹੁਣ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਠੀਕ ਕੌਣ ਲੱਗ ਰਿਹਾ? ਕੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਠੀਕ ਲੱਗ ਰਹੀ ਹੈ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੀ? ਮਾਮਲਾ ਅਨੰਦਪੁਰ ਸਾਹਿਬ ਦੇ ਸਮਾਗਮ ਤੋਂ ਸ਼ੁਰੂ ਹੋਇਆ, ਅਸਲ 'ਚ ਮਾਮਲਾ ਸਿਆਸੀ ਬਣਦਾ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਜਿਹੜੇ ਜਿਹੜੇ ਲਾਏ ਹੋਏ ਨੇ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਨੂੰ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਇਹ ਕਹਿੰਦੇ ਨੇ ਕਿ ਉਹ ਮਰਿਆਦਾ ਦੇ ਅਨੁਸਾਰ ਨਹੀਂ ਲੱਗੇ। ਉਹਨਾਂ ਨੂੰ ਜਥੇਦਾਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾ ਕੇ ਬਣਾਇਆ ਗਿਆ ਤਾਂ ਉਹ ਤਰੀਕਾ ਠੀਕ ਨਹੀਂ ਸੀ। ਤੇ ਅੱਜ ਜਥੇਦਾਰ ਨੇ ਸਿੱਧਾ ਕਿਹਾ ਕਿ ਜਿਹੜੇ ਵਿਅਕਤੀ ਆਪਣੇ ਕੇਸ ਤੇ ਦਾੜ੍ਹੀ ਵੀ ਨਹੀਂ ਰੱਖਦੇ, ਉਹ ਸਾਨੂੰ ਕਿੱਦਾਂ ਸਵਾਲ ਕਰ ਸਕਦੇ ਨੇ? ਤੁਸੀਂ ਇਹ ਸਭ ਕੁਝ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।